ਪ੍ਰੀਤ।
ਹਾਂਜੀ ਪਾਪਾ।
ਕਿੱਥੇ ਚੱਲੀ ਐ ਤੂੰ?
ਪਾਪਾ, ਮੈਂ ਕਾਲਜ ਚੱਲੀ ਸੀ। ਪਰਸੋਂ ਐਡਮਿਸ਼ਨ ਦੀ ਲਾਸਟ ਡੇਟ ਹੈ ਨਾ। ਜੇ ਐਡਮਿਸ਼ਨ ਨਾ ਕਰਾਈ ਤਾਂ ਮੇਰਾ ਪੂਰਾ ਸਾਲ ਮਾਰਿਆ ਜਾਣਾ ਹੈ।
ਕਾਲਜ? ਉਹ ਤੈਨੂੰ ਕਿਹਨੇ ਕਿਹਾ ਕਾਲਜ ਜਾਣ ਲਈ? ਨਾਲੇ ਅੱਜ ਕੱਲ੍ਹ ਕਾਲਜਾਂ ਦੇ ਹਾਲਾਤ ਠੀਕ ਨਹੀਂ, ਖਾਸ ਕਰ ਸ਼ਰੀਫ ਘਰ ਦੀਆਂ ਕੁੜੀਆਂ ਲਈ।
ਪਰ ਪਾਪਾ।
ਪਰ ਪੁਰ ਕੁਛ ਨਹੀਂ ਬੇਟਾ। ਇੱਕ ਗੱਲ ਹੁਣ ਤੂੰ ਕੰਨ ਖੋਲ੍ਹ ਕੇ ਸੁਣ ਲੈ, ਆਪਣੀ ਮਾਂ ਦੇ ਨਾਲ ਘਰ ਦੇ ਕੰਮਾਂ 'ਚ ਹੱਥ ਵਟਾਇਆ ਕਰ। ਕੱਲ੍ਹ ਨੂੰ ਕੋਈ ਮੁੰਡਾ ਦੇਖ ਕੇ ਤੇਰੇ ਹੱਥ ਵੀ ਪੀਲੇ ਕਰਨੇ ਨੇ। ਵੇਖ ਬੇਟਾ, ਹੁਣ ਤੂੰ ਘਰ ਦੇ ਕੰਮਾਂ ਵੱਲ ਧਿਆਨ ਦਿਆ ਕਰ।
ਪਰ ਪਾਪਾ, ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ।
ਕੀ ਕਰਨਾ ਹੈ ਕੁੜੀਆਂ ਨੇ ਪੜ੍ਹ ਕੇ?
ਕੀ ਕਰਨਾ ਹੈ ਕੁੜੀਆਂ ਨੇ ਪੜ੍ਹ ਕੇ? ਜੇ ਉਹ ਘਰ ਗ੍ਰਸਤੀ ਵਿੱਚ ਪੈ ਜਾਂਦੀ ਤਾਂ ਮਦਰ ਟਰੇਸਾ ਨਾ ਬਣਦੀ? ਜੇ ਕਲਪਨਾ ਚਾਵਲਾ ਦੇ ਹੱਥ ਪੀਲੇ ਹੋ ਜਾਂਦੇ ਤਾਂ ਉਹ ਸ਼ਾਇਦ ਅਸਮਾਨ ਦੀ ਹਿੱਕ ਤੇ ਇਤਿਹਾਸ ਨਾ ਘੜਦੀ? ਜੇ ਝਾਂਸੀ ਦੀ ਰਾਣੀ ਤਲਵਾਰ ਦੀ ਵਿੱਦਿਆ ਨਾ ਹਾਸਲ ਕਰਦੀ ਤਾਂ ਸ਼ਾਇਦ ਕਦੇ ਯੁੱਧ ਨਾ ਜਿੱਤਦੀ? ਤੁਸੀਂ ਆਪ ਸੋਚੋ ਕਿ ਸਾਡਾ ਇਹ ਸਮਾਜ ਪੜ੍ਹੀਆਂ ਲਿਖੀਆਂ ਔਰਤਾਂ ਬਿਨਾਂ ਚੱਲ ਸਕਦਾ ਹੈ? ਔਰਤ ਦੇ ਵੱਧਦੇ ਕਦਮਾਂ ਨੂੰ ਇਹ ਰੋਕਾਂ ਕਿਉਂ ਨੇ? ਔਰਤ ਦਾ ਹੱਕ ਔਰਤ ਤੋਂ ਬਾਰ-ਬਾਰ ਕਿਉਂ ਖੋਹਿਆ ਜਾਂਦਾ ਹੈ? ਪਾਪਾ, ਗੁਰੂ ਗ੍ਰੰਥ ਸਾਹਿਬ ਜੀ ਤਾਂ ਕਹਿੰਦੇ ਨੇ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ।"
ਸ਼ਾਇਦ ਤੂੰ ਠੀਕ ਕਹਿੰਦੀ ਹੈ ਬੇਟਾ। ਸਾਡਾ ਮਰਦ ਸਮਾਜ ਸ਼ਾਇਦ ਔਰਤ ਨੂੰ ਪਹਿਚਾਣ ਨਹੀਂ ਸਕਿਆ, ਔਰਤ ਦਾ ਬਣਦਾ ਸਤਿਕਾਰ ਵੀ ਉਸ ਨੂੰ ਦੇ ਨਹੀਂ ਸਕਿਆ। ਮੈਂ ਚੱਲੂੰਗਾ ਤੇਰੇ ਨਾਲ। ਆਪਣੀ ਧੀ ਦੀ ਐਡਮਿਸ਼ਨ ਮੈਂ ਆਪਣੇ ਹੱਥਾਂ ਨਾਲ ਕਰਵਾਵਾਂਗਾ।
Thank you ਪਾਪਾ। ਆਓ ਭੈਣੋ, ਇੱਕ ਨਵਾਂ ਸਮਾਜ ਸਿਰਜੀਏ, ਜਿੱਥੇ ਔਰਤ ਦੀ ਆਵਾਜ਼ ਦਬਾਈ ਨਾ ਜਾ ਸਕੇ, ਜਿੱਥੇ ਔਰਤ ਆਪਣੀ ਬੁਲੰਦ ਆਵਾਜ਼ ਵਿੱਚ ਆਪਣਾ ਹੱਕ ਮੰਗ ਸਕੇ।